ਲਗਾਤਾਰ ਮੋਰਚਾ ਚੱਲ ਰਿਹਾ, ਤੁਹਾਨੂੰ ਉੱਥੇ ਸਵਾਲ ਜਵਾਬ ਵੀ ਹੋਏ ਗੁਰਮੀਤ ਸਿੰਘ ਖੁੱਡੀਆਂ ਨੂੰ ਵੀ ਹੋਏ ਨੇ।
ਜੀ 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 ਜੀ।
ਅਜੇ ਗੜੇਮਾਰੀ ਦਾ ਮਸਲਾ ਹੱਲ ਨਹੀਂ ਹੋਇਆ। ਮਾਨ ਸਾਹਿਬ ਨੇ ਕਿਹਾ ਸੀ ਵੀ ਗਰਦੌਰੀਆਂ ਤੋਂ ਪਹਿਲਾਂ ਹੀ ਅਸੀਂ ਵੀਹ ਹਜ਼ਾਰ ਰੁਪਇਆ ਖਾਤੇ 'ਚ ਅ, ਪਾ ਦਿਆ ਕਰਾਂਗੇ।
ਜੀ ਜੀ।
ਅਸੀਂ ਆਖਿਆ ਵੀ ਗਰਦੌਰੀਆਂ ਤੋਂ ਪਹਿਲਾਂ ਨਹੀਂ ਹੋਣਾ, ਗਰਦੌਰੀਆਂ ਕਰਕੇ ਹੀ ਆ ਜਾਣ, ਚੰਗੀ ਗੱਲ ਹੈ। ਅੱਜ ਉਹਦਾ ਗੜੇਮਾਰੀ ਹੋ ਗਈ, ਉਸ ਘਰਾਂ ਦੇ ਵਿੱਚ ਇੱਕ ਦਾਣਾ ਵੀ ਨਹੀਂ ਖਾਣ ਨੂੰ। ਤੇ ਕੀ ਹੋਇਆ? ਅਜੇ ਤੱਕ ਉਹ ਸੰਘਰਸ਼ ਕਰ ਰਹੇ ਆ, ਇਲੈਕਸ਼ਨਾਂ ਦੇ ਦਿਨਾਂ 'ਚ ਕਰ ਰਹੇ ਆ, ਇੱਕ ਮਹੀਨਾ ਹੋ ਗਿਆ ਮੋਰਚਾ ਲੱਗੇ ਨੂੰ, ਅਜੇ ਤੱਕ ਉਹ ਮੁਆਵਜ਼ਾ ਨਹੀਂ ਮਿਲਿਆ, ਪੂਰਨ ਤੌਰ ਤੇ ਉਹਦੀਆਂ ਗਰਦੌਰੀਆਂ ਨਹੀਂ ਹੋਈਆਂ। ਅਸੀਂ ਇਹ ਰਿਸਪੈਕਟ ਨਹੀਂ ਕਰ ਸਕਦੇ ਸੀ ਆਮ ਲੋਕਾਂ ਦੀ ਸਰਕਾਰ ਤੋਂ ਤੇ ਆਮ ਸੱਥਾਂ ਤੋਂ ਚੱਲੀ ਸੀ।
ਦੇਖੋ ਜੀ।
ਮੈਂ ਤੁਹਾਨੂੰ ਸਵਾਲ ਨੋਟ ਕਰਾ ਦਿੰਦਾ। ਉਸ ਤੋਂ ਬਾਅਦ ਕੀ ਆਉਂਦਾ ਅਗਲਾ ਮਸਲਾ? ਗੁਲਾਬੀ ਸੁੰਡੀ ਕਾਰਨ ਵੀਹ ਸੌ ਬਾਈ ਦੇ ਵਿੱਚ ਮੁਕਤਸਰ ਜ਼ਿਲ੍ਹੇ ਦਾ ਨੁਕਸਾਨ ਹੁੰਦਾ। ਅਠਾਈ ਮਾਰਚ ਨੂੰ ਲੰਬੀ ਦੇ ਵਿੱਚ ਮੋਰਚਾ ਲੱਗਿਆ, ਹਰਾ ਪੈਨ ਉੱਥੇ ਚੱਲਦਾ ਜੀ ਕਿਸਾਨਾਂ ਮਜ਼ਦੂਰਾਂ ਦਾ, ਉੱਥੇ ਲਾਠੀਆਂ ਵਾਹੀਆਂ ਜਾਂਦੀਆਂ, ਲਾਠੀ ਚਾਰਜ ਕੀਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਸੂਬਾ ਪੱਧਰੀ ਕਾਲ ਆਉਂਦੀ ਹੈ ਮੁਕਤਸਰ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਪੰਜਾਹ ਹਜ਼ਾਰ ਦਾ ਅਸੀਂ ਇਕੱਠ ਕੀਤਾ, ਉੱਥੇ ਵਿਰੋਧ ਕੀਤਾ। ਉਸ ਤੋਂ ਬਾਅਦ ਇੱਥੋਂ ਦੇ ਡੀਸੀ ਨੂੰ ਬਦਲ ਦਿੱਤਾ ਜਾਂਦਾ ਹੈ, ਪੰਜਾਹ ਪਰਸੈਂਟ ਮੁਆਵਜ਼ਾ ਮੰਨਿਆ ਜਾਂਦਾ ਹੈ। ਸਾਡਾ ਤਾਂ ਇਹ ਹੈ ਜੇ ਸੌ ਪਰਸੈਂਟ ਨੁਕਸਾਨ ਹੋ ਜੇ ਤਾਂ ਪੰਜਾਹ ਹਜ਼ਾਰ ਰੁਪਇਆ ਦੇਣਾ ਚਾਹੀਦਾ। ਚਲੋ ਤੁਹਾਡੀਆਂ ਨੀਤੀਆਂ ਮੁਤਾਬਕ ਚੰਨੀ ਸਰਕਾਰ ਨੇ ਸਤਾਰਾਂ ਹਜ਼ਾਰ ਕੀਤਾ ਸੀ ਤੇ ਜਦੋਂ ਆਪਣੀ ਸਰਕਾਰ ਆਈ ਆ ਵੀ ਖਜ਼ਾਨਾ ਆਪਣਾ ਭਰਿਆ ਹੋਇਆ ਹੈ ਆਮ ਲੋਕਾਂ ਦੀ, ਤੇ ਆਪਾਂ ਸਤਾਰਾਂ ਤੋਂ ਪੰਦਰਾਂ ਕਰਤਾ ਤੇ ਪੰਜਾਹ ਪਰਸੈਂਟ ਦਾ ਪਝੱਤਰ ਸੌ ਮਿਲਣਾ ਸੀ, ਪਝੱਤਰ ਸੌ ਤੋਂ ਅਠਾਹਠ ਸੌ ਕਰਤਾ, ਅਠਾਹਠ ਸੌ ਤੋਂ ਚੁਰੰਜਾ ਸੌ ਕਰਤਾ ਤੇ ਉਹਦੇ ਵਿੱਚ ਅਜੇ ਪਿੰਡ ਛੱਡਤੇ। ਸਵਾਲ ਨੰਬਰ ਤਿੰਨ, ਅਸੀਂ ਇਹ ਆਖਦੇ ਹਾਂ ਵੀ ਪਾਈਪਲਾਈਨ ਦਾ ਮਸਲਾ ਉਹ ਵੀ ਤੁਹਾਡੇ ਧਿਆਨ 'ਚ ਆਇਆ। ਬਠਿੰਡੇ ਜ਼ਿਲ੍ਹੇ ਦੇ ਵਿੱਚ ਇੱਕ ਸਾਲ ਹੋ ਗਿਆ ਮੁਕੰਮਲ ਹੋਏ ਨੂੰ, ਉਹ ਵੀ ਖੱਜਲ ਖਰਾਬ ਹੋ ਰਹੇ ਨੇ ਕਿਸਾਨ ਤੇ ਧਰਨਿਆਂ ਤੇ ਬੈਠ ਰਹੇ ਨੇ, ਉਹ ਨਹੀਂ ਮਸਲਾ ਹੋਇਆ। ਸਵਾਲ ਨੰਬਰ ਚਾਰ ਵੀ ਜਿਹੜੇ ਕਿਸਾਨ ਸਿੰਘੂ ਤੇ ਬੈਠੇ ਨੇ, ਖਨੌਰੀ ਬਾਰਡਰ ਤੇ ਬੈਠੇ ਨੇ ਤੇ ਉਹਨਾਂ ਤੇ ਲਾਠੀ ਚਾਰਜ ਕੀਤਾ ਹਰਿਆਣੇ ਦੀ ਪੁਲਿਸ ਨੇ ਆ ਕੇ ਪੰਜਾਬ ਦੀ ਧਰਤੀ ਤੇ, ਲੱਤਾਂ ਬਾਹਾਂ ਜਬਾੜੇ ਤੋੜਤੇ, ਉਹਨਾਂ ਦੀਆਂ ਅੱਖਾਂ ਚਲੀਆਂ ਗਈਆਂ, ਪੈਂਤੀ ਹਜ਼ਾਰ ਗੋਲਾ ਸਿੱਟਤਾ। ਕੀ ਪਾਕਿਸਤਾਨ ਤੇ ਚਾਈਨਾ ਦਾ ਬਾਰਡਰ ਸੀ? ਤੇ ਇੱਕ ਕਣਕ ਦੇ ਵਿੱਚ ਖੜਾ ਨੌਜਵਾਨ ਤੇ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਹੈ ਤੇ ਜ਼ੀਰੋ ਪਰਸੈਂਟ ਉੱਥੇ ਮੁਕੱਦਮਾ ਦਰਜ ਕੀਤਾ ਜਾਂਦਾ ਹੈ। ਇੱਥੇ ਕਿਸਾਨ ਪਰਾਲੀ ਨੂੰ ਅੱਗ ਲਾ ਦਿੰਦਾ, ਇੱਥੇ ਕਿਹਾ ਜਾਂਦਾ ਪੁ- ਬੂਟਾ ਸਿੰਘ ਪੁੱਤਰ ਮੇਜਰ ਸਿੰਘ ਇੰਨੇ ਨੰਬਰ ਕਿੱਲੇ ਦੇ ਵਿੱਚ ਕਿਸਾਨ ਨੇ ਪਰਾਲੀ ਨੂੰ ਅੱਗ ਲਾਈ ਤੇ ਇਹ ਤੇ ਪਰਚਾ ਦਰਜ ਕਰੋ। ਤੇ ਉੱਥੇ ਸੀਆਈਡੀ ਪੁਲਿਸ ਇੰਟੈਲੀਜੈਂਸੀਆਂ ਉੱਥੇ ਕਿੱਥੇ ਸੀ? ਅਣਪਛਾਤਿਆਂ ਤੇ ਪਰਚਾ ਦਰਜ ਕਰਤਾ। ਕੀ ਬਾਈ ਅਜੇ ਬੰਦਿਆਂ ਦਾ ਪਤਾ ਨਹੀਂ ਲੱਗਿਆ? ਇੱਕੀ ਸਾਲ ਦਾ ਨੌਜਵਾਨ ਚਲਾ ਗਿਆ। ਆਪਣਾ ਵਿਧਾਇਕ ਜਗਸੀਰ ਸਿੰਘ ਮਾਸਟਰ ਜੀ ਕਹਿੰਦੇ ਨੇ ਇਹ ਕਿਸਾਨ ਗੁੰਡਾਗਰਦੀ ਕਰਦੇ ਨੇ। ਬਾਈ ਤੁਸੀਂ ਦੇਖ ਸਕਦੇ ਹੋ ਇਹ ਕਿਸਾਨ ਨੇ, ਕਿਸੇ ਨੇ ਪੰਚਾਇਤ ਮੈਂਬਰੀ ਦਾ ਇਲੈਕਸ਼ਨ ਨਹੀਂ ਲੜਿਆ, ਸੰਯੁਕਤ ਮੋਰਚੇ ਦੀ ਕਾਲ ਹੈ, ਜਥੇਬੰਦੀਆਂ ਦੇ ਆਗੂ ਨੇ, ਤੇ ਕੀ ਕਿਸਾਨਾਂ ਨੂੰ ਇਹ ਬੋਲਣਾ, ਮਜ਼ਦੂਰਾਂ ਨੂੰ ਬੋਲਣਾ, ਜਿਹੜੇ ਕਿਰਤ ਕਰਨ ਵਾਲੇ ਲੋਕ ਹੈ, ਤੇ ਤੁਸੀਂ ਇਹਨਾਂ ਦੇ ਵਿੱਚ ਹੀ ਵਿਚਰਨਾ, ਇਹਨਾਂ ਦੇ ਵਿੱਚ ਹੀ ਆਉਣਾ, ਇਹਨਾਂ ਤੋਂ ਹੀ ਵੋਟਾਂ ਲੈਣੀਆਂ, ਤੇ ਇਹਨਾਂ ਨੂੰ ਇਸ ਤਰੀਕੇ ਨਾਲ ਪੇਸ਼ ਆਉਣਾ ਕੀ ਰਾਈਟ ਹੈ? ਤੇ ਅੱਜ ਬੀਜੇਪੀ ਦਾ ਅੱਜ ਪੁਖਤਾ ਤੌਰ ਤੇ ਵਿਰੋਧ ਹੋ ਰਿਹਾ, ਉਹਦਾ ਬਾਈਕਾਟ ਕੀਤਾ ਤੇ ਪਿੰਡਾਂ 'ਚ ਅਸੀਂ ਵੜਨ ਨਹੀਂ ਦਿੰਦੇ, ਨਾ ਉਹਨਾਂ ਦੀ ਸਟੇਜ ਲੱਗਣ ਦੇਈਏ। ਸੋਨੂੰ ਕੱਲੇ ਸਵਾਲ ਅੱਜ ਸੱਤਾ 'ਚ ਸੱਤਾ 'ਚ ਬੈਠੇ ਹੋ ਤੁਸੀਂ। ਭਗਵੰਤ ਮਾਨ ਜੀ ਨੇ ਇਹ ਕਿਹਾ ਵੀ ਸੱਥਾਂ ਦੇ ਵਿੱਚ ਤੁਸੀਂ ਸਵਾਲ ਕਰਿਆ ਕਰੋ, ਜਦੋਂ ਲੀਡਰ ਆਉਂਦੇ ਨੇ ਉਹਨਾਂ ਨੂੰ ਸਵਾਲ ਪੁੱਛਿਆ ਕਰੋ, ਤੇ ਜਦੋਂ ਅੱਜ ਸਵਾਲ ਪੁੱਛਦੇ ਆ ਤੇ ਫਿਰ ਅੱਜ ਕਿਉਂ ਤਕਲੀਫ? ਅੱਜ ਅਧਿਆਪਕ, ਅੱਜ ਨੌਜਵਾਨ ਨੌਕਰੀਆਂ ਲੈਣ ਖਾਤਰ ਵਾਟਰ ਬਾਕਸਾਂ ਤੇ ਬੈਠੇ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਅੱਜ ਇਹੀ ਮਸਲੇ ਤੁਹਾਡੇ ਵਿੱਚ ਦਰਬਾਰ ਦੇ ਵਿੱਚ ਰੱਖ ਰਹੇ ਐ ਵੀ ਇਹਨੂੰ ਤੁਸੀਂ ਹਲਕਾ ਨਾ ਲਓ। ਜਿਨ੍ਹਾਂ ਦੇ ਘਰੇ ਅੱਜ ਦਾਣਾ ਹੈ ਨਹੀਂ, ਧੀ ਦਾ ਵਿਆਹ ਕਰਨ ਵਾਲਾ, ਨੂਣ ਮਿਰਚ ਹੈ ਨਹੀਂ, ਪੁੱਤ ਦਾ ਵਿਆਹ ਕਰਨ ਵਾਲਾ, ਘਰ ਪਾਉਣ ਵਾਲਾ, ਫਸਲ ਤੇ ਆਸਾਂ ਹੁੰਦੀਆਂ, ਫਸਲਾਂ ਮਰ ਗਈਆਂ ਉੱਥੇ, ਉਹਨਾਂ ਨੂੰ ਮੁਆਵਜ਼ਾ ਦੇ ਦਿਓ, ਇਸ ਚੀਜ਼ ਨੂੰ ਹਲਕੇ ਦੇ ਵਿੱਚ ਨਾ ਲਓ।
ਦੇਖੋ ਜੀ, ਆਪਾਂ ਤੁਹਾਡੇ ਨਾਲ ਆ, ਪਹਿਲਾਂ ਵੀ ਨਾਲ ਸੀ, ਕਿਸਾਨੀ ਮੋਰਚੇ ਦੇ ਵਿੱਚ ਵੀ ਪੂਰੇ ਡਟ ਕੇ ਖੜੇ ਸੀ, ਪੂਰੀ ਇੰਡਸਟਰੀ ਸਾਡੀ ਤੁਹਾਡੇ ਨਾਲ ਸੀ ਜਦੋਂ ਮੈਂ ਕਲਾਕਾਰ ਸੀ, ਹੁਣ ਵੀ ਤੁਹਾਡੇ ਨਾਲ ਆ, ਤੁਹਾਡੀ ਆਵਾਜ਼ ਬਣ ਕੇ ਉੱਥੇ ਗੂੰਜੂਗਾ। ਬਾਕੀ ਜਿਹੜੀਆਂ ਤੁਹਾਡੀਆਂ ਇਹ ਮੰਗਾਂ ਮੈਂ ਮਾਨ ਸਾਹਿਬ ਦੇ ਧਿਆਨ 'ਚ ਪਹਿਲਾਂ ਵੀ ਲਿਆਂਦੀਆਂ ਤੇ ਦੁਬਾਰਾ ਫੇਰ ਲਿਆਂਦਾ। ਮੈਂ ਚਾਰ ਤੋਂ ਪਹਿਲਾਂ ਦਾ ਮਤਲਬ ਲਿਆ ਹੋਇਆ, ਤੁਹਾਡੀ ਕਿਤੇ ਨਾ ਕਿਤੇ ਮੀਟਿੰਗ ਵੀ ਕਰਵਾਵਾਂਗੇ ਉਹਨਾਂ ਨਾਲ, ਤੇ ਜੋ ਦਿਲ ਖੋਲ ਕੇ ਤੁਸੀਂ ਆਪਦੀਆਂ ਮੰਗਾਂ ਰੱਖਣੀਆਂ ਉਹ ਰੱਖ ਦਿਓ, ਆਪੇ ਹੋਊਗਾ।
ਨਹੀਂ, ਮੰਗਾਂ ਤੁਹਾਨੂੰ ਰੱਖਤੀਆਂ।
ਨਹੀਂ, ਉਹਨਾਂ ਦੇ ਸਾਹਮਣੇ ਵੀ
ਮੁਆਵਜ਼ਾ ਤੁਸੀਂ ਕਰੋ। ਹੁਣ ਮਾਨ ਸਾਹਿਬ ਮਾਨ ਸਾਹਿਬ ਤਾਂ ਇਹ ਵੀ ਆਦੇ ਹੁੰਦੇ ਸੀ, ਮਾਨ ਸਾਹਿਬ ਨਾਰਾ ਲਾਉਂਦੇ ਆ, ਭਗਤ ਸਿੰਘ ਦੇ ਰਾਹ ਤੇ ਚੱਲਿਆ, ਬਹੁਤ ਵਧੀਆ ਗੱਲ ਆ, ਚੱਲਣਾ ਚਾਹੀਦਾ। ਮਾਨ ਸਾਹਿਬ ਨਾਰਾ ਲਾਉਂਦੇ ਆ, ਪੂਰਾ ਨਹੀਂ ਲਾਉਂਦੇ ਭਗਤ ਸਿੰਘ ਦਾ। ਉਹ ਕਹਿੰਦੇ ਆ ਇਨਕਲਾਬ ਜਿੰਦਾਬਾਦ। ਮਾਨ ਸਾਹਿਬ ਨੂੰ ਕਹੋ ਦੂਜਾ ਨਾਰਾ ਵੀ ਲਾਇਆ ਕਰੋ, ਸਾਮਰਾਜਵਾਦ ਮੁਰਦਾਬਾਦ। ਜਾਂ ਤਾਂ ਮਾਨ ਸਾਹਿਬ ਇੱਕ ਗੱਲ ਆ ਕੇ ਕਹਿ ਦੇਣ ਲੋਕਾਂ ਦੇ ਵਿੱਚ ਵੀ ਮੈਂ ਵਾਕਈ ਆਮ ਘਰ ਦਾ ਮੁੰਡਾ, ਪਰ ਇਹ ਜਿਹੜੀ ਕੁਰਸੀ ਹੈ ਇਹਨੂੰ ਨਾ ਜਕੜਿਆ ਹੋਇਆ, ਇਹਨੂੰ ਹੱਥ ਕੜੀਆਂ ਲੱਗੀਆਂ ਹੋਈਆਂ, ਅਸੀਂ ਲੋਕਾਂ ਦਾ ਭਲਾ ਇਸ ਕੁਰਸੀ ਦੇ ਵਿੱਚ ਨਹੀਂ ਕਰ ਸਕਦੇ। ਪਰ ਤੁਸੀਂ ਆਦੇ ਹੁਣ ਅਸੀਂ ਮੀਟਿੰਗ ਕਰਾ ਦਿਆਂਗੇ ਮਾਨ ਸਾਹਿਬ ਨਾਲ। ਮੀਟਿੰਗ ਇਹ ਦਿਨਾਂ 'ਚ ਤਾਂ ਹੋਣੀ ਨਹੀਂ, ਚੋਣਾਂ ਦੇ ਵਿੱਚ ਬਿਜੀ ਨੇ, ਤੇ ਜਿਹਦੇ ਘਰੇ ਕਣਕ ਹੈ ਨਹੀਂ, ਅੱਜ ਦਾਣਾ ਹੈ ਨਹੀਂ, ਉਹ ਕਿੱਧਰ ਨੂੰ ਜਾਣਾ?
ਉਹਨਾਂ ਤੱਕ ਉਹਨਾਂ ਤੱਕ ਇਹ ਗੱਲ ਪਹੁੰਚਾਈ ਵੀ ਇਹ ਦੁਬਾਰਾ ਫੇਰ ਪਹੁੰਚਾ ਦਾਂਗੇ, ਕੋਈ ਨਹੀਂ, ਉਹਨਾਂ ਦਾ ਵੀ ਮਸਲਾ ਹੱਲ ਹੋਊਗਾ। ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਹਾਡੇ ਹੀ ਭਰਾ, ਤੁਹਾਡੀ ਆਵਾਜ਼ ਬਣ ਕੇ ਉਹ ਕਰਾਂਗੇ।
ਤੁਸੀਂ ਸਾਡੇ ਭਰਾ ਹੈ, ਅਸੀਂ ਮੰਨ ਰਹੇ ਹਾਂ, ਪਰ ਤੁਸੀਂ ਆ ਜਦੋਂ ਕੁਰਸੀ ਤੇ ਜਾ ਕੇ ਉਸ ਤੇ ਆਪਾਂ ਬਹਿ ਜਾਂਦੇ ਆ, ਉਹ ਕੁਰਸੀ ਜਕੜ ਲੈਂਦੀ ਹੈ, ਉਹ ਕੁਰਸੀ ਕਾਰਪੇਟਾਂ ਦੇ ਹੱਕੀ ਚਲੀ ਜਾਂਦੀ ਹੈ, ਉਹ ਵਿਸ਼ਵ ਪਾਰ।
ਜਦੋਂ ਮੇਰੇ ਕੋਲ ਕੁਰਸੀ ਮਿਲੀ, ਤੁਸੀਂ ਮੈਨੂੰ ਇਹ ਸਵਾਲ ਕਰੋ ਮੈਂ ਤੁਹਾਡੇ ਨਾਲ ਖੜਾ ਜਾਂ ਕਿਸੇ ਨਾਲ। ਅੱਜ ਆ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਉਦੋਂ ਕਹੋ ਮੈਨੂੰ ਵੀ ਤੂੰ ਖੜਾ ਨਹੀਂ ਨਾਲ।
ਅੱਜ ਤੁਸੀਂ ਐਮਪੀ ਹੋ, ਅਸੀਂ ਮੰਨ ਕੇ ਨਹੀਂ ਨਹੀਂ, ਤੁਸੀਂ ਅੱਜ ਟਿਕਟ ਤੇ ਲੜ ਰਹੇ ਹੋ ਸਰਕਾਰ ਦੇ ਵਿੱਚ, ਠੀਕ ਹੈ, ਅਸੀਂ ਮੰਨਦੇ ਹਾਂ ਇਹ ਚੀਜ਼ ਨੂੰ।
ਹਾਂਜੀ, ਅੱਜ ਹੋਇਆ ਨਹੀਂ ਮੈਂ।
ਤੁਸੀਂ ਮਾਨ ਸਾਹਿਬ ਨੂੰ ਕਹੋ ਵੀ ਸੱਥਾਂ ਦੇ ਪਿੰਡਾਂ ਦੇ ਵਿੱਚ ਇਹ ਗੱਲਾਂ ਚੱਲ ਰਹੀਆਂ ਨੇ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਉਹਨਾਂ ਦੇ ਖਾਤੇ 'ਚ। ਨਾਲੇ ਮਾਨ ਸਾਹਿਬ ਤਾਂ ਦੇ ਖਜ਼ਾਨਾ ਬਹੁਤ ਭਰਿਆ ਪਿਆ ਆਪਣਾ, ਤੇ ਖਜ਼ਾਨਾ ਭਰਿਆ ਤਾਂ ਫਿਰ ਵੰਡੋ। ਇੱਕ ਹਜ਼ਾਰ ਰੁਪਇਆ ਆਪਾਂ ਬੀਬੀਆਂ ਨਾਲ ਵਾਅਦਾ ਕੀਤਾ ਸੀ, ਉਹ ਨਹੀਂ ਆਇਆ। ਪੱਚੀ ਸੌ ਪੈਨਸ਼ਨਾਂ ਦਾ ਵਾਅਦਾ ਕੀਤਾ ਸੀ, ਉਹ ਨਹੀਂ ਆਇਆ।
ਜਿਹੜੇ ਇਹ ਬਾਈ ਜੀ ਵਾਅਦੇ ਹੁੰਦੇ ਨੇ, ਇਹ ਪੰਜ ਸਾਲ ਲਈ ਹੁੰਦੇ ਨੇ, ਇੱਕ ਦੋ ਇੱਕ ਦੋ ਸਾਲ ਲਈ ਤਾਂ ਨਹੀਂ ਹੁੰਦੇ ਨਾ। ਅਜੇ ਤਿੰਨ ਸਾਲ ਹੋਰ ਪਏ ਐ। ਜੇ ਮੇਰੀ ਗੱਲ ਸੁਣੋ, ਜੇ ਨਾ ਹੋਇਆ ਅਗਲੀ ਵਾਰੀ ਨਾ ਹੋਇਆ, ਬਿਜਲੀ ਵੀ ਮੁਫਤ ਹੋਈ ਹੈ, ਕਿੰਨੇ ਵਾਅਦੇ ਪੂਰੇ ਕੀਤੇ ਤੇ ਜਿਹੜੇ ਕਿਸਾਨ ਰਾਤ ਨੂੰ ਕੋਈ ਪਾਣੀ ਲਾਉਣ ਗਏ ਕੀ ਪਹਿਲੀਆਂ ਗਵਰਨਮੈਂਟਾਂ ਨੇ ਕਦੇ ਕੀਤਾ ਸੀਗਾ?
ਹੋਈ ਆ ਰਾਤ ਨੂੰ,
ਤੇ ਬਾਕੀ ਕਿੰਨਾ ਕੁਝ ਕੀਤਾ ਉਹ ਵੀ।
ਇੱਕ ਗੱਲ ਹੋਰ ਆ ਜੀ, ਸਾਰੀਆਂ ਗੱਲਾਂ ਉੱਥੇ ਹੀ ਮੁੱਕ ਜਾਂਦੀਆਂ।
ਜੀ।
ਤੁਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਮਾਧ ਤੋਂ ਇਹ ਜਥੇਬੰਦੀ ਦੀ ਨੀਂਹ ਰੱਖੀ ਸੀ ਜਾਂ ਤੁਰੇ ਸੀ ਪਾਰਟੀ ਦੀ, ਬਹੁਤ ਵਧੀਆ ਸੀ। ਭਗਤ ਸਿੰਘ ਇੱਕ ਕਾਰਪੋਰੇਟ ਘਰਾਣਿਆਂ ਦੇ ਖਿਲਾਫ, ਇੱਕ ਬਹੁਰਾਸ਼ਟਰੀ ਕੰਪਨੀਆਂ ਦੇ ਖਿਲਾਫ, ਸਾਮਰਾਜ ਲੁਟੇਰਿਆਂ ਦੇ ਖਿਲਾਫ ਲੜਿਆ ਸੀ। ਪਰ ਹੋਇਆ ਕੀ ਹੈ, ਆਹ ਜਦੋਂ ਹੁਣ ਦਾਣਾ ਮੰਡੀਆਂ ਚੱਲਦੀਆਂ ਸੀ ਤੇ ਤੁਸੀਂ ਤੁਸੀਂ ਕੀ ਕੀਤਾ? ਨੌ ਮਾਰਕੀਟ ਕਮੇਟੀ, ਛੱਬੀ ਮਾਰਕੀਟ ਕਮੇਟੀਆਂ ਖਤਮ ਕਰਤੀਆਂ ਤੇ ਲਗਭਗ ਪੰਜ ਸੌ ਸੀ ਜਿਹੜੀਆਂ ਪਿੰਡਾਂ ਦੀਆਂ ਕਮੇਟੀਆਂ ਖਤਮ। ਇਹ ਗੱਲ ਵੱਖ ਹੈ ਵੀ ਕਿਸਾਨਾਂ ਨੇ ਆਪਦੇ ਸੰਘਰਸ਼ ਦੇ ਨਾਲ ਤੁਹਾਡਾ ਫੈਸਲਾ ਵਾਪਸ ਕਰਾਉਣਾ ਪਿਆ, ਯੂ ਟਰਨ ਤੁਹਾਨੂੰ ਲੈਣੀ ਪਈ, ਪਰ ਤੁਸੀਂ ਤੁਰੇ ਉਧਰ ਨੂੰ ਹੈ।
ਨਹੀਂ, ਉਹ ਪਹਿਲਾਂ ਹੀ ਲਿਆ ਗਿਆ ਸੀ ਉਹ।